ਇੱਕ ਨਾਲ ਖਬਰ ਵੀ ਹੈ, ਮੈਨੂੰ ਇਹ ਲੱਗਿਆ ਕਿ ਚੋਣਾਂ ਦੀ ਜਿਹੜੀ ਤਿਆਰੀ ਸਰਕਾਰ ਨੇ ਉਹ ਜ਼ੋਰਾਂ ਸ਼ੋਰਾਂ ਤੇ ਸ਼ੁਰੂ ਕਰਤੀ ਅੰਦਰੋਂ ਅੰਦਰੀ, ਤੇ ਇਹੋ ਜਿਹੇ ਮਾਹੌਲ ਦੇ ਵਿੱਚ ਕਈ ਸੁਝਾਅ ਵੀ ਆਉਂਦੇ ਆ, ਸੁਜੈਸ਼ਨਸ ਵੀ ਆਉਂਦੇ ਆ ਕਿ ਭਾਈ ਐਂ ਕਰ ਲਈਏ, ਇੱਦਾਂ ਕਰ ਲਈਏ। ਇਹ MLAs ਨੇ ਕੁਝ ਸੁਜੈਸ਼ਨ ਭੇਜੇ ਮਾਨ ਸਾਹਿਬ ਨੂੰ, CM ਸਾਹਿਬ ਨੂੰ, ਤੇ ਕੁਛ ਉਹਨਾਂ ਨੇ ਠੁਕਰਾ ਵੀ ਦਿੱਤੇ। ਕਿਹੋ ਜਿਹੇ ਇਹ ਗੱਲਾਂ ਹੋਈਆਂ, ਉਹਨਾਂ ਨੇ ਸੁਜੈਸ਼ਨ MLAs ਦੇ ਵੀ ਨਹੀਂ ਮੰਨੇ?
ਰਾਨਿੰਦਰਦੀਪ ਜੀ, ਧੰਨਵਾਦ ਜੀ ਸਰ, ਧੰਨਵਾਦ। ਅੱਛਾ ਦੇਖੋ, ਨਹੀਂ ਸੁਜੈਸ਼ਨ ਨਹੀਂ, ਕੱਲ ਮੀਟਿੰਗ ਸੀਗੀ ਸੁਖਮ ਸਾਹਿਬ, ਗੁਸਤਾਖੀ ਮਾਫ, ਮੀਟਿੰਗ ਸੀਗੀ ਉੱਥੇ, ਕਿਉਂਕਿ ਕੈਬਨਿਟ ਤੋਂ ਪਹਿਲਾਂ ਮੀਟਿੰਗ ਲਈ ਹੈ MLAs ਦੀ।
ਜੀ। ਹੂੰ। ਜੀ।
ਤਾਂ ਗੱਲ ਇਹ ਹੈ ਕਿ ਕੁਝ MLAs ਦਾ ਹੈ ਸੁਝਾਅ ਇਹੋ ਸੀਗਾ ਕਿ ਚੋਣਾਂ ਜਿਹੜੀਆਂ ਉਹ ਅੱਗੇ ਵਾਂਗੂ ਕਰਾ ਦਿੱਤੀਆਂ ਜਾਣ, ਨਹੀਂ ਵਾਰਡਬੰਦੀ ਜਿਹੜੀ ਉਹ ਖਤਮ ਕਰ ਦਿੱਤੀ ਜਾਵੇ।
ਹੂੰ।
ਅਸੀਂ ਇਹ ਗੱਲ ਪਹਿਲਾਂ ਕਹੀ ਵੀ ਸੀ ਕਿ ਇਹ ਗੱਲ ਅੰਦਰ ਖਾਤੇ ਚੱਲਦੀ ਪਈ ਆ ਕਿ ਸ਼ਾਇਦ ਵਾਰਡਬੰਦੀ ਖਤਮ ਹੋ ਜਾਏਗੀ।
ਜੀ।
ਪਰ ਜਦੋਂ ਮਾਨ ਸਾਹਿਬ ਨੇ ਇਹ ਗੱਲਾਂ ਸੁਣੀਆਂ, ਮਾਨ ਸਾਹਿਬ ਨੇ ਆਖਿਆ ਕਿ ਇਹ ਸੰਵਿਧਾਨ ਦੇ ਵਿੱਚ ਦਰਜ ਆ 243 ਸੀ ਸ਼ਾਇਦ, ਕਿ ਬਈ ਉਹਦੇ ਤਹਿਤ ਹੁੰਦੀਆਂ ਨੇ, ਆਪਾਂ ਇਹਦੇ 'ਚ ਬਦਲਾਅ ਨਹੀਂ ਕਰ ਸਕਦੇ, ਤਾਂ ਵਾਰਡਬੰਦੀ ਖਤਮ ਨਹੀਂ ਕੀਤੀ ਜਾ ਸਕਦੀ, ਇਹ ਸੰਵਿਧਾਨਕ ਸੋਧ ਦਾ ਵਿਸ਼ਾ ਹੈ।
ਹੂੰ। ਜੀ। ਜੀ।
ਤਾਂ ਇਹ ਤੋਂ ਸਾਫ਼ ਆ ਕਿ ਜਿਹੜੀ ਇਹ ਗੱਲ ਚੱਲਦੀ ਸੀਗੀ ਕਿ ਬਈ ਸ਼ਾਇਦ ਐਤਕੀ ਵਾਰਡਬੰਦੀ ਖਤਮ ਹੋ ਜਾਏਗੀ, ਮੇਰੇ ਲਈ ਵੀ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਨਵੀਂ ਗੱਲ ਸੀ।
ਹੂੰ।
ਮੈਨੂੰ ਤੇ ਇਉਂ ਲੱਗ ਰਿਹਾ ਸੀਗਾ ਕਿ ਸ਼ਾਇਦ ਇਹ ਸਟੇਟ ਦਾ ਜਿਹੜਾ ਚੋਣ ਕਮਿਸ਼ਨ ਹੁੰਦਾ ਆਪਣਾ, ਕਿ ਉਹਦੇ ਅਧਿਕਾਰ ਖੇਤਰ ਦੀ ਗੱਲ ਹੈ ਕਿ ਤੁਸੀਂ ਚੋਣਾਂ ਕਿਵੇਂ ਕਰਾਉਣੀਆਂ, ਪਿੰਡ ਦੀ ਇਕਾਈ ਮੰਨ ਕੇ ਜਾਂ ਪਿੰਡ ਦਾ ਵਾਰਡ ਜਿਹੜਾ ਉਹ ਇਕਾਈ ਮੰਨ ਕੇ।
ਜੀ।
ਤਾਂ ਇੱਥੇ ਜਿਹੜੀ ਗੱਲ ਨਿਕਲ ਕੇ ਆਈ ਆ ਕਿ ਮਾਨ ਸਾਹਿਬ ਨੇ ਸਮਝਾਇਆ ਕਿ ਚੁੱਪ ਕਰਕੇ ਬਹਿ ਜਾਓ ਭਲਿਓ ਮਾਨਸੋ, ਇਹ ਆਪਣੇ ਵੱਸ ਦਾ ਰੋਗ ਨਹੀਂ, ਛੱਡ ਰਹਿਣ ਦੇ ਜਿੰਦੜੀ ਇਸ਼ਕ ਤੇਰੇ ਵੱਸ ਦਾ ਨਹੀਂ, ਇਹ ਬਈ ਆਪਣੀ ਕਹਾਣੀ ਜਿਹੜੀ ਆ ਉਹ ਬਾਹਰੀ ਆ।
ਜੀ। ਹੂੰ, ਸਹੀ ਗੱਲ ਹੈ ਜੀ। ਜੀ।
ਤਾਂ ਇਸ ਕਰਕੇ ਜੋ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਚਰਚਾ ਚੱਲ ਰਹੀ ਸੀਗੀ ਕਿ ਬਈ ਸ਼ਾਇਦ ਕਿ ਵਾਰਡਬੰਦੀ ਨਹੀਂ ਹੋਏਗੀ, ਸਿੱਧਾ ਮਤਲਬ ਕਿ ਇਲੈਕਸ਼ਨ ਲੜਿਆ ਜਾਊਗਾ, ਜਿਹੜਾ ਵੱਧ ਵੋਟਾਂ ਲੈ ਜਾਊਗਾ ਸਰਪੰਚ, ਉਸ ਤੋਂ ਘੱਟ ਲੈ ਜਾਊਗਾ ਤਾਂ ਪੰਚ, ਇੱਦਾਂ ਮਤਲਬ ਕਿ ਅੱਗੇ ਸਿਸਟਮ ਚੱਲਦਾ ਹੁੰਦਾ ਸੀਗਾ।
ਜੀ। ਹੂੰ।
ਤਾਂ ਉਸ ਸਿਸਟਮ ਤੇ ਸ਼ਾਇਦ ਆਪਾਂ ਹਾਲੇ ਨਹੀਂ ਮੁੜ ਸਕਦੇ।
ਜੀ। ਹੂੰ।
ਤਾਂ ਸੰਵਿਧਾਨਕ ਹਵਾਲਾ ਜਿਹੜਾ ਉਹ ਮਾਨ ਸਾਹਿਬ ਨੇ ਦੇ ਦਿੱਤਾ, ਤਾਂ ਫਿਰ ਕੀ ਹੈ, ਮਜਬੂਰੀ ਦਾ ਨਾਂ ਸ਼ੁਕਰੀਆ ਹੁੰਦਾ, ਹੁਣ ਹੋਰ ਕੀ ਕਹਿ ਸਕਦੇ ਹਾਂ ਆਪਾਂ।
ਜੀ। ਬਿਲਕੁਲ ਬਿਲਕੁਲ।
ਤੇ ਬਾਕੀ ਇੱਕ ਹੋਰ ਇਹਨਾਂ ਨੇ ਫੈਸਲਾ ਕਰਨਾ ਸੀਗਾ, ਉਹ ਪਤਾ ਨਹੀਂ ਹੁਣ ਕੈਬਨਿਟ ਦੇ ਵਿੱਚ ਇਹਨਾਂ ਨੇ ਮਨਜ਼ੂਰ ਕੀਤਾ ਕਿ ਨਹੀਂ, ਪ੍ਰੈਸ ਨੋਟ 'ਚ ਵੇਖਾਂਗੇ ਇਹ ਕੀ ਕਹਿੰਦੇ ਆ, ਕਿ ਇਹਦੇ 'ਚ ਆ ਕਿ ਪਾਰਟੀ ਸਿੰਬਲ ਤੇ ਕੋਈ ਵੀ ਕੈਂਡੀਡੇਟ ਜਿਹੜਾ ਹੈ ਉਹ ਇਲੈਕਸ਼ਨ ਨਹੀਂ ਲੜ ਸਕੂਗਾ।
ਜੀ।
ਇਹ ਜ਼ਰੂਰ ਗੱਲ ਜਿਹੜੀ ਹੈ ਸ਼ਾਇਦ ਮੇਰੇ ਖਿਆਲ ਦੇ ਨਾਲ ਪੂਰੀ ਹੋ ਜਾਏਗੀ।
ਹੂੰ। ਜੀ ਜੀ ਜੀ। ਕੁਛ ਕਮੈਂਟ ਪੜ੍ਹ ਲਵਾਂ ਜੀ ਮੈਂ। ਗੁਰਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਸਾਡਾ ਵਿਧਾਇਕ ਤਾਂ ਜਿੱਤ ਕੇ ਮੁੜ ਕੇ ਹਲਕੇ 'ਚ ਹੀ ਨਹੀਂ ਵੜਿਆ।
ਨਾਲ ਕਹਿ ਰਹੇ ਨੇ ਵਿਕਰ ਸਿੰਘ ਜੀ, ਲੋਕ ਸਭਾ ਦੇ ਵਿੱਚ ਕਹਿੰਦੇ ਕਿੰਨੇ ਸਪੀਕਰ ਨੇ? ਓਮ ਬਿਰਲਾ ਜੀ ਸਪੀਕਰ ਨੇ।
ਨਹੀਂ, ਇੱਕ ਸਪੀਕਰ ਹੁੰਦਾ, ਇੱਕ ਜਿਵੇਂ ਆਪਣੇ ਪੰਜਾਬ ਦੀ ਵਿਧਾਨ ਸਭਾ 'ਚ ਹੁੰਦਾ, ਇੱਕ ਡਿਪਟੀ ਸਪੀਕਰ ਹੁੰਦਾ।
ਜੀ।
ਫਰਜ਼ ਕਰੋ ਕਿਸੇ ਨੂੰ ਪਿਸ਼ਾਬ ਦਾ ਜ਼ੋਰ ਪੈ ਗਿਆ, ਉਹਨੇ ਉੱਠਣਾ ਵੀ ਉੱਥੋਂ, ਤਾਂ ਉਸ ਆਸਣ ਤੇ ਦੂਜੇ ਨੇ ਡਿਊਟੀ ਵੀ ਦੇਣੀ ਆ।
ਬਿਲਕੁਲ ਬਿਲਕੁਲ।
ਮੈਂ ਮਾਫ ਕਰਨਾ, ਦੇਸੀ ਜਿਹੇ ਢੰਗ ਨਾਲ ਸਮਝਾਉਣ 'ਚ ਯਕੀਨ ਰੱਖਦਾ ਕਿ ਇੱਕ ਨੂੰ ਜ਼ੋਰ ਪੈ ਗਿਆ, ਇੱਕ ਨੰਬਰ ਦੋ ਨੰਬਰ, ਤਾਂ ਇਹ ਥੋੜੀ ਆ ਹੁਣ ਚੇਅਰ ਤੇ ਥੋੜੀ ਬੈਠਾ ਰਹੇਗਾ।
ਨਹੀਂ, ਸਹੀ ਹੈ ਜੀ, ਬਿਲਕੁਲ। ਸਹੀ ਗੱਲ ਹੈ।
ਸੋ ਇਸ ਕਰਕੇ ਇੱਕ ਡਿਪਟੀ ਬਣਾਇਆ ਜਾਂਦਾ ਹੈ ਉਹਦਾ।
ਜੀ
ਤਾਂ ਜਿਵੇਂ ਆਪਾਂ ਰਾਜ ਸਭਾ 'ਚ ਚੇਅਰਮੈਨ ਹੁੰਦਾ, ਉਪ ਰਾਸ਼ਟਰਪਤੀ ਚੇਅਰਮੈਨ ਹੁੰਦਾ, ਤੇ ਇਹਦਾ ਮਤਲਬ ਕਿ ਉਹਦਾ ਡਿਪਟੀ ਵੀ ਹੋਏਗਾ।
ਜੀ।
ਤਾਂ ਤੁਸੀਂ ਅਕਸਰ ਦੇਖਿਆ ਹੋਣਾ, ਕਈ ਵਾਰ ਸਪੀਕਰ ਤੋਂ ਹਟਵਾਂ ਜਿਹੜਾ ਹੈ ਉਹ ਚਿਹਰਾ ਤੁਹਾਨੂੰ ਦਿਖਾਈ ਦਿੰਦਾ ਹੈ।
ਹੂੰ ਹੂੰ ਜੀ।
ਤਾਂ ਇਹ ਨਹੀਂ ਹੁੰਦਾ ਕਿ ਉੱਥੇ ਉਹ ਚੇਅਰਮੈਨ ਕਹਿੰਦਾ ਮੈਂ ਵਾਸ਼ਰੂਮ ਜਾਵਾਂ, ਆਈ ਉਰੇ ਆਈ ਤੂੰ ਬਹਿ ਜਾ, ਐਸਾ ਨਹੀਂ ਹੈ।
ਹੂੰ ਜੀ।
ਉਸ ਚੇਅਰ ਵਾਸਤੇ ਚਿਹਰੇ ਫਿਕਸ ਹੁੰਦੇ ਆ। ਜਿਵੇਂ ਆਪਣੇ ਇੱਥੇ ਡਿਪਟੀ ਸਪੀਕਰ ਹੈਗੇ ਆ ਰੋੜੀ ਸਾਹਿਬ, ਰੋੜੀ ਸਾਹਿਬ, ਰੋੜੀ ਸਾਹਿਬ ਡਿਪਟੀ ਸਪੀਕਰ ਆ।
ਜੀ। ਹੂੰ ਹੂੰ ਜੀ। ਮਣੀਮਾਨ ਜੀ ਨੰਬਰਦਾਰ ਸਾਹਿਬ, ਧੰਨਵਾਦ ਤੁਹਾਡਾ, welcome ਤੁਹਾਡਾ। ਯੋਧੇ ਪੰਜਾਬ ਦੇ ਕਹਿ ਰਹੇ ਨੇ ਕਿ ਸੁੱਖੀ, ਡਾਕਟਰ ਸੁੱਖੀ ਜੀ ਚਲੇ ਗਏ ਨੇ ਆਪ ਦੇ ਵਿੱਚ। ਹਾਂਜੀ, ਇਹ ਖਬਰ ਤੁਸੀਂ ਸ਼ਾਇਦ ਲੇਟ ਆਏ ਹੋ, ਆਪਾਂ ਅੱਜ ਹੀ ਕੀਤੀ ਹੈ, ਕਰ ਚੁੱਕੇ ਹਾਂ ਖਬਰ ਇਹ। ਸਿੰਦਰ ਜੀ ਕਹਿ ਰਹੇ ਨੇ ਕਿ ਇੱਧਰ ਕੈਨੇਡਾ ਵੱਲ ਵੀ ਇਹੀ ਪੁਲਿਸ ਦਾ ਹਾਲ ਹੈ, ਕਹਿੰਦੇ ਇੰਸੀਡੈਂਟਸ ਤੇ ਜਾਂ ਐਕਸੀਡੈਂਟਸ ਤੇ ਬਹੁਤਾ ਧਿਆਨ ਨਹੀਂ ਦੇ ਰਹੇ ਹੋ। ਚਰਨਪ੍ਰੀਤ ਜੀ ਕਹਿ ਰਹੇ ਨੇ ਕਿ ਸੈਸ਼ਨ 7 ਤੋਂ 10 ਦਿਨ ਦਾ ਹੋਣਾ ਚਾਹੀਦਾ, ਫਿਰ ਹੀ ਗੱਲ ਹੋ ਸਕਦੀ ਹੈ ਸਾਰੇ ਹਲਕਿਆਂ ਬਾਰੇ। ਸੈਸ਼ਨ 3 ਦਿਨਾਂ ਦਾ ਹੀ ਰੱਖਿਆ ਸੀ ਕਹਿੰਦੇ ਜੀ।
ਦੇਖੋ, ਸੈਸ਼ਨ ਜਿਹੜਾ ਹੈ ਨਾ, ਸੈਸ਼ਨ ਹੀ ਨਹੀਂ, ਓਵਰਆਲ ਜੇ ਤੁਸੀਂ ਇੱਕ ਸਾਲ ਦੀਆਂ ਬੈਠਕਾਂ ਦੇਖੋਗੇ ਉਹ ਬਹੁਤ ਘੱਟ ਨੇ।
ਹੂੰ
ਕਿਸੇ ਵੇਲੇ ਪੰਜਾਬ ਵਿਧਾਨ ਸਭਾ 'ਚ ਬੈਠਕਾਂ ਜਿਹੜੀਆਂ ਸਾਲ ਦੀਆਂ ਕਹਿ ਲਓ ਐਵਰੇਜ ਜਿਹੜੀਆਂ ਸੀਗੀਆਂ ਉਹ 80-80 ਤੱਕ ਵੀ ਜਾਂਦੀਆਂ ਰਹੀਆਂ ਨੇ।
ਜੀ ਜੀ।
ਤੇ ਅਮਰਿੰਦਰ ਸਿੰਘ ਸਰਕਾਰ ਵੇਲੇ ਤੇ ਇਹ ਐਵਰੇਜ 14 ਵੀ ਰਹੀਆਂ
ਹੂੰ ਜੀ।
ਸਾਲ ਦੀਆਂ।
ਹੂੰ ਹੂੰ
ਉਹੀ ਹਾਲ ਆ ਇਹਨਾਂ ਦੀ ਵੀ। ਜੇ ਐਵਰੇਜ ਕੱਢੋਗੇ, ਸ਼ਾਇਦ ਉਦੋਂ ਮੇਰੇ ਨਾਲ ਮਾਨ ਸਾਹਿਬ ਐਂਕਰ ਸੀਗੇ, ਅਸੀਂ ਉਦੋਂ ਕੱਢੀਆਂ ਵੀ ਸੀਗੀਆਂ ਬੈਠਕਾਂ, ਸਿਟਿੰਗਸ ਅਸੀਂ ਕੱਢੀਆਂ ਸੀਗੀਆਂ।
ਜੀ
ਇਹ ਥੋੜਾ ਜਿਹਾ ਅਮਰਿੰਦਰ ਸਿੰਘ ਸਰਕਾਰ ਤੋਂ ਅੱਗੇ ਸਨ, ਥੋੜਾ ਜਿਹਾ ਮਾਮੂਲੀ।
ਜੀ।
ਯਾਨੀ ਅੱਜ ਵੀ ਜੇ ਮੈਂ ਮੋਟੇ ਤੌਰ ਤੇ ਅੰਦਾਜ਼ਾ ਲਾਵਾਂ ਤਾਂ ਜਿਹੜੀ ਐਵਰੇਜ ਆਪਾਂ ਗਿਣਦੇ ਆ ਕਿ 60 ਤੋਂ 80 ਤੱਕ ਵੀ ਪੰਜਾਬ ਦੀ ਵਿਧਾਨ ਸਭਾ 'ਚ ਰਹੀ ਆ, ਉਹ ਐਵਰੇਜ ਮਸੀਂ ਬਿਲੋ 20 ਹੋਏਗੀ, ਯਾਨੀ 20 ਤੋਂ ਥੱਲੇ ਥੱਲੇ ਆ।
ਜੀ। ਹੂੰ ਜੀ।
ਇਹਦਾ ਮਤਲਬ ਹੈ ਕਿ ਇਹ ਜਿਹੜੇ ਸੈਸ਼ਨ ਹੋ ਰਹੇ ਨੇ ਇਹ ਸਿਰਫ ਫਾਰਮੈਲਿਟੀਆਂ ਹੈ।
ਹੂੰ
ਮੌਨਸੂਨ ਸੈਸ਼ਨ 'ਚ ਤੁਹਾਨੂੰ ਇੱਕ ਸੈਸ਼ਨ ਬੁਲਾਉਣਾ ਪਏਗਾ।
ਜੀ।
ਉਹ ਜਿਹੜਾ ਬਜਟ ਵਾਲਾ ਸੀ ਉਹਦਾ ਉਠਾਣ ਹੋਇਆ ਪਰਸੋਂ ਚੌਥ, ਉਸ ਤੋਂ ਬਾਅਦ ਇੱਕ ਫਾਰਮੈਲਿਟੀ ਸੀ, ਉਹ ਇਹਨਾਂ ਨੇ ਕਰ ਦੇਣੀ ਆ।
ਹੂੰ ਬਿਲਕੁਲ। ਜੀ।
ਚੋਣ ਪ੍ਰਚਾਰ 'ਚ ਜ਼ੋਰ ਲੱਗਾ ਪਿਆ, ਕੌਣ ਤੁਹਾਡੀਆਂ ਬੈਠਕਾਂ ਤੇ ਕੌਣ ਤੁਹਾਡੇ ਮੁੱਦੇ ਹੱਲ ਕਰੇ?
ਸਹੀ ਗੱਲ ਹੈ,
ਤੁਸੀਂ ਚੁੱਪ ਕਰਕੇ ਬੈਠੇ ਰਹੋ।
ਬਸ ਵੇਖੀ ਜਾਓ ਕੀ ਹੁੰਦਾ ਹੈ।
ਮਾਨ ਸਾਹਿਬ ਤੋਂ ਜੇ ਤੁਸੀਂ ਕੁਝ ਲੈਣਾ, ਗਿਆਨ ਲਓ, ਮਸਕ ਬਾਰੇ ਜਾਂ ਹੋਰ ਕਿਸੇ ਮਸਕਰੇ ਬਾਰੇ, ਉਹ ਗਿਆਨ ਲੈ ਲਓ, ਉਹਨਾਂ ਤੋਂ ਮਨੋਰੰਜਨ ਲਵੋ, ਉਹਨਾਂ ਤੋਂ ਵੱਡੀਆਂ ਵੱਡੀਆਂ ਗੱਲਾਂ ਲੈ ਲਓ, ਕੰਮ ਨਹੀਂ ਲੈਣਾ।
ਜੀ। ਬਿਲਕੁਲ ਬਿਲਕੁਲ। ਜੀ। ਹੂੰ।
ਕੰਮ ਤੇ ਉਹ ਆਪਦੀ ਮਰਜ਼ੀ ਨਾਲ ਕਰਨਾ।
ਬਿਲਕੁਲ, ਪਾਲੀਆ ਸਾਹਿਬ ਵੀ ਕਹਿ ਰਹੇ ਨੇ ਕਿ ਜਿਵੇਂ ਮਾਨਸੂਨ ਐਤਕੀ ਕਮਜ਼ੋਰ ਰਿਹਾ, ਕਹਿੰਦੇ ਮਾਨਸੂਨ ਸੈਸ਼ਨ ਵੀ ਕਮਜ਼ੋਰ ਹੀ ਹੈ ਉਸੇ ਤਰ੍ਹਾਂ।
ਜੀ।
ਜੀ ਮਿੰਟੂ ਜੀ, ਇੱਕ ਖਬਰ ਹੋਰ ਆਪਾਂ ਕਰਦੇ ਹਾਂ ਅਗਲੀ। ਬਿਹਾਰ ਤੋਂ ਇਹ ਖਬਰ ਹੈ, ਲੇਡੀ ਕਾਂਸਟੇਬਲ ਨੀਤੂ ਠਾਕਰੇ ਕੋਈ, ਉਹ ਕਹਿੰਦੇ ਠਾਕੁਰ।
ਠਾਕਰੇ ਨਹੀਂ, ਨੀਤੂ ਠਾਕੁਰ। ਠਾਕੁਰ।
ਜੀ।
ਠਾਕਰੇ ਜ਼ਿਆਦਾ ਚਲੇ ਜਾਂਦੇ ਨੇ ਮਹਾਰਾਸ਼ਟਰ ਦੇ ਵਿੱਚ, ਠਾਕਰੇ ਉੱਥੇ ਨੇ।
ਜੀ।
ਜੀ।
ਉਹ ਕਹਿੰਦੇ ਵੀ ਇਹੋ ਜਿਹਾ ਕੀ ਉਹ ਕਰ ਬੈਠੀ ਹੈ ਕਿ ਸਾਰਾ ਪਰਿਵਾਰ ਵੀ ਉਹਨੂੰ ਗਵਾਉਣਾ ਪੈ ਗਿਆ ਤੇ ਜਾਨ ਵੀ ਗਵਾਉਣੀ ਪੈ ਗਈ। ਕੀ ਚੱਕਰ ਪਿਆ ਉਹਨਾਂ ਦੇ ਵਿੱਚ?
ਦੇਖੋ, ਗੱਲ ਇਹ ਆ ਕਿ ਅਸਲ ਦੇ ਵਿੱਚ ਕਈ ਵਾਰ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਭਿਆਨਕ ਰੂਪ ਅਖਤਿਆਰ ਕਰ ਲੈਂਦੀਆਂ ਨੇ।
ਜੀ।
ਪਰ ਉਹ ਜਿਹੜਾ ਭਿਆਨਕ ਰੂਪ ਹੁੰਦਾ ਸਾਡੀ ਜ਼ਿੰਦਗੀ 'ਚ, ਜੋ ਸਾਡੇ ਸਾਹਮਣੇ ਵਾਪਰਦਾ ਹੈ, ਪਿੰਡੇ ਤੇ ਸਾਨੂੰ ਹੰਢਾਉਣਾ ਪੈਂਦਾ ਹੈ ਨਾ, ਉਹਦੇ ਪਿੱਛੇ ਜ਼ਿਆਦਾ ਜ਼ਿੰਮੇਵਾਰ ਅਸੀਂ ਹੁੰਦੇ ਹਾਂ।
ਜੀ। ਹੂੰ।
ਅਸੀਂ ਬੇਸ਼ੱਕ ਨੁਕਸ ਬੜੇ ਕੱਢਦੇ ਹਾਂ, ਸਮਾਜ 'ਚ ਕੱਢਦੇ ਹਾਂ, ਰੱਬ ਤੇ ਕੱਢਦੇ ਹਾਂ, ਬਥੇਰਾ ਕੁਝ ਕਰਦੇ ਹਾਂ, ਪਰ ਕਈ ਵਾਰ ਕਈ ਵਾਰ ਅਸੀਂ ਜ਼ਿੰਮੇਵਾਰ ਹੁੰਦੇ ਹਾਂ। ਇਹ ਕਹਿੰਦੇ ਨਾ ਕਿ ਜਦੋਂ ਤੁਸੀਂ ਸਮੱਸਿਆ 'ਚ ਘਿਰ ਜਾਓ ਤੇ ਜੇ ਤੁਸੀਂ ਸਮੱਸਿਆ ਬਾਰੇ ਸੋਚੋਗੇ ਤਦ ਸਮੱਸਿਆ ਤੁਹਾਡੀ ਬਹੁਤ ਵੱਡੀ ਬਣ ਜਾਏਗੀ।
ਜੀ। ਜੀ। ਹੂੰ।
ਜਦ ਤੁਸੀਂ ਹੱਲ ਖੋਜਣ ਵੱਲ ਤੁਰੋਗੇ, ਤੁਹਾਡੀ ਸਮੱਸਿਆ ਬਹੁਤ ਛੋਟੀ ਰਹਿ ਜਾਏਗੀ।
ਬਿਲਕੁਲ।
ਤਾਂ ਕਈ ਵਾਰ ਜ਼ਿੰਦਗੀ 'ਚ ਅਸੀਂ ਇਹਨਾਂ ਚੀਜ਼ਾਂ ਦਾ ਐਸਾ ਸ਼ਿਕਾਰ ਹੁੰਦੇ ਹਾਂ, ਗਲਤ ਫੈਸਲੇ, ਗਲਤ ਰਸਤੇ ਸਾਨੂੰ ਬਹੁਤ ਗਾਂਹ ਲੈ ਜਾਂਦੇ।
ਹੂੰ। ਜੀ।
ਇਹ ਲਵ ਮੈਰਿਜ ਸੀਗੀ ਇਹ ਜਿਹੜੀ ਲੇਡੀ ਕਾਂਸਟੇਬਲ ਹੈ, ਤੇ ਜਿਹੜਾ ਇਹਦਾ ਸ਼ੌਹਰ ਸੀਗਾ, ਕਹਿ ਲਓ ਕਿ ਘਰ ਵਾਲਾ ਸੀਗਾ, ਉਹ ਬੇਰੁਜ਼ਗਾਰ ਸੀਗਾ।
ਹੂੰ। ਜੀ।
ਇਹ ਉੱਥੇ RTI ਵਾਲੀ ਜਿਹੜੀ ਬ੍ਰਾਂਚ ਹੁੰਦੀ ਆ ਮਹਿਕਮਿਆਂ ਦੀ, ਉਹਦੇ 'ਚ ਕੰਮ ਕਰਦੀ ਸੀ।
ਹੂੰ। ਜੀ।
ਹੋਇਆ ਕੀ ਆ ਕਿ ਬਿਹਾਰ ਦੇ ਵਿੱਚ ਇਹ ਪਰਿਵਾਰ ਸਰਕਾਰੀ ਰਿਹਾਇਸ਼ ਤੇ ਰਹਿੰਦਾ ਸੀਗਾ।
ਹੂੰ।
ਉੱਥੋਂ ਲਾਸ਼ਾਂ ਮਿਲੀਆਂ ਨੇ। ਦੁੱਧ ਵਾਲਾ ਆਇਆ ਸਵੇਰੇ, ਜਦੋਂ ਦੁੱਧ ਪਵਾਉਣ ਨਹੀਂ ਨਿਕਲਿਆ ਕੋਈ ਬਾਹਰ,
ਜੀ।
ਇਹਨੇ ਅੰਦਰ ਝਾਕ ਮਾਰੀ, ਝਾਤ ਮਾਰੀ, ਸੌਰੀ, ਅੰਦਰ ਝਾਤ ਮਾਰੀ ਤੇ ਦੇਖਿਆ ਕਿ ਬਈ ਮਰੇ ਪਏ ਨੇ।
ਹੂੰ। ਹੂੰ।